ਉਹ ਜੁਆਇੰਟ ਸੈਕਟਰੀ ਪੰਜਾਬ ਯੂਨੀਵਰਸਿਟੀ ਦੇ ਅੰਦਰ ਬਣੇ ਸੀਗੇ। ਉਸ ਤੋਂ ਇਲਾਵਾ ਦੀਪਿੰਦਰ ਢਿੱਲੋਂ ਦੀ ਗੱਲ ਕਰ ਲਈਏ, ਉਹ ਪਾਰਟੀ 'ਚ ਕਾਫੀ ਐਕਟਿਵ ਸੀਗੇ, ਜਿਹੜੇ ਕਿ ਸਾਬਕਾ ਪੰਜਾਬ ਦੇ ਕਾਂਗਰਸ ਦੇ ਯੂਥ ਪ੍ਰਧਾਨ ਰਹੇ ਨੇ। ਦਲਵੀਰ ਗੋਲਡੀ ਦੀ ਗੱਲ ਕਰ ਲਈਏ, ਜਿਹੜੇ ਵਿਧਾਇਕ ਰਹਿ ਚੁੱਕੇ ਨੇ, ਉਹ ਇੱਥੋਂ ਪ੍ਰਧਾਨ ਰਹਿ ਚੁੱਕੇ ਨੇ। ਇਸ ਤਰੀਕੇ ਨਾਲ ਹੁਣ ਤਮਾਮ ਨਾਂ ਨੇ ਜਿਹੜੇ ਆਪਣੇ ਆਪਣੇ ਫੀਲਡ ਦੇ ਅੰਦਰ ਜਿਹੜਾ ਉਹ ਕਾਫੀ ਨਾਂ ਕਮਾ ਚੁੱਕੇ ਨੇ, ਸਿਰਫ ਇਸ ਕਰਕੇ ਕਿਉਂਕਿ ਜਿਹੜੀ ਪੋਲਿਟਿਕਸ ਹੈ, ਪੋਲਿਟਿਕਸ ਜਿਹੜੀ ਨਰਸਰੀ ਹੈ ਪੰਜਾਬ ਯੂਨੀਵਰਸਿਟੀ, ਉੱਥੋਂ ਉਹ ਸਿੱਖ ਕੇ ਗਏ ਨੇ। ਜੀ।
ਜੀ ਬਜ਼ਮ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਇਹ ਪੂਰੀ ਜਾਣਕਾਰੀ ਦੇਣ ਲਈ। ਤੁਸੀਂ ਲਗਾਤਾਰ ਆਪਣੀ ਨਜ਼ਰ ਜਿਹੜੀ ਇਹਨਾਂ ਚੋਣਾਂ ਤੇ ਬਣਾਈ ਰੱਖੋ, ਤੁਹਾਡੇ ਤੋਂ ਜਿਹੜਾ ਸਮੇਂ ਸਮੇਂ ਦੇ ਅਪਡੇਟ ਲੈਂਦੇ ਰਵਾਂਗੇ। ਸ਼ੁਰੂ ਕਰਦੇ ਅਗਲੀ ਖਬਰ ਦਾ। ਪੰਜਾਬ ਕੈਬਨਿਟ ਦੀ ਅੱਜ ਇੱਕ ਅਹਿਮ ਮੀਟਿੰਗ ਹੋਣ ਜਾ ਰਹੀ ਹੈ। ਥੋੜੀ ਦੇਰ ਦੇ ਵਿੱਚ ਸੀਐਮ ਰਹਾਇਸ਼ ਤੇ ਇਹ ਮੀਟਿੰਗ ਹੋਵੇਗੀ। ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਅਹਿਮ ਮੀਟਿੰਗ ਕੈਬਨਿਟ ਦੀ ਸੱਦੀ ਹੈ। ਕਈ ਮੁੱਦਿਆਂ ਤੇ ਅੱਜ ਹੋਣ ਦੀ ਸੱਦੀ ਗਈ, ਇਸ ਲਈ ਅਹਿਮ ਮੰਨ ਜਾਂਦੀ ਹੈ ਕਿਉਂਕਿ ਹਾਲੇ ਕੱਲ ਹੀ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੈ ਉਹ ਖਤਮ ਹੋ ਕੇ ਹਟਿਆ, ਤਾਂ ਉਹਦੇ ਵਿੱਚ ਕਈ ਅਹਿਮ ਬਿੱਲ ਸਰਕਾਰ ਦੇ ਵੱਲੋਂ ਲਿਆਂਦੇ ਗਏ ਜੋ ਕਿ ਪਾਸ ਕੀਤੇ ਗਏ, ਸੋਧ ਬਿੱਲ ਪਾਸ ਕਰ ਦਿੱਤੇ ਗਏ। ਤਾਂ ਅੱਜ ਸੈਸ਼ਨ ਖਤਮ ਹੋਣ ਤੋਂ ਬਾਅਦ ਜਿਹੜੀ ਇਹ ਇੱਕ ਅਹਿਮ ਮੀਟਿੰਗ ਹੈ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕੈਬਨਿਟ ਦੀ ਮੀਟਿੰਗ ਸੱਦੀ ਗਈ ਹੈ। ਇਹ ਮੀਟਿੰਗ ਥੋੜੀ ਦੇਰ ਵਿੱਚ ਸੀਐਮ ਰਹਾਇਸ਼
ਜਿਹੜੇ ਫੈਕਲਟੀ ਹੈ ਉਹ ਡੀਆਰਸ ਦੇ ਲਈ ਬੁਲਾਇਆ ਜਾ ਰਿਹਾ ਹੈ, ਤਾਂ ਕਿ ਜਿੰਨੇ ਵੀ ਇੱਥੇ ਸਟੂਡੈਂਟ ਨੇ ਜਾਂ ਜੋ ਵੀ ਲੋਕ ਨੇ, ਉਹ ਜਦ ਪਹੁੰਚਣ ਤੇ ਉਹਨਾਂ ਦੀ ਜਿਹੜੀ ਕਾਊਂਟਿੰਗ ਹੈ ਉਹ ਸ਼ੁਰੂ ਕੀਤੀ ਜਾ ਸਕੇ। ਇਸ ਵਕਤ ਕੁਝ ਸਟੂਡੈਂਟ ਸਾਡੇ ਨਾਲ ਵੀ ਨੇ। ਵੋਟ ਪਾਏ ਹੋ ਤੁਸੀਂ ਕਿ ਹਲੇ ਵੋਟ ਤਾਂ ਪਾਤੀ ਹੋਣੀ?
ਜ਼ਰੂਰ ਪਾਤੀ ਬਈ ਵੋਟ ਜੀ।
ਕਿਸ ਮੁੱਦੇ ਤੇ ਪਾਈ ਵੋਟ?
ਬਾਈ ਜੀ, ਵੋਟ ਪਾਈ ਸਿਰਫ ਇੱਕੋ ਇੱਕ ਮੁੱਦੇ ਤੇ, ਸਟੂਡੈਂਟ ਵੈਲਫੇਅਰ ਤੇ, ਸਟੂਡੈਂਟ ਵੈਲਫੇਅਰ ਦੀ ਪ੍ਰਮੋਸ਼ਨ ਤੇ, ਜਿਹਨੂੰ ਕਿ ਸਿਰਫ ਸਿਰਫ ਪੰਜਾਬ ਯੂਨੀਵਰਸਿਟੀ ਦੇ ਵਿੱਚ ਇੱਕ ਆਮ ਸਟੂਡੈਂਟ ਤਰਨ ਸਿੱਧੂ ਨੇ ਪ੍ਰਮੋਸ਼ਨ ਕੀਤੀ। ਇਸ ਡਿਪਾਰਟਮੈਂਟ ਦੇ ਵਿੱਚੋਂ ਸਾਰਥਕ ਠੁਕਰਾਲ ਡੀਆਰ ਕੈਂਡੀਡੇਟ, ਉਹਨੇ ਪ੍ਰਮੋਸ਼ਨ ਕੀਤੀ। ਸਟੂਡੈਂਟ ਵੈਲਫੇਅਰ ਦੇ ਬੇਸ ਤੇ ਵੋਟ ਪਾਈ ਹੈ ਬਾਈ ਜੀ।
ਇਹ ਸਾਰਾ ਕੁਝ ਵੋਟ ਪਾਈ ਹੈ, ਪਰ ਫਿਲਹਾਲ ਦੇ ਲਈ ਲੱਗ ਰਿਹਾ ਕੋਈ ਅਸਰ ਹੋਏਗਾ? ਕਿਉਂਕਿ ਬੜੇ ਸਾਰੇ ਮੁੱਦੇ ਨੇ, ਸਭ ਤੋਂ ਵੱਡਾ ਮੁੱਦਾ ਤਾਂ ਪਲੇਸਮੈਂਟ ਦਾ।
ਬਾਈ ਜੀ, ਪਲੇਸਮੈਂਟ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਦੋਂ ਵੀ ਕੋਈ ਸਟੂਡੈਂਟ ਐਡਮਿਸ਼ਨ ਲੈਂਦਾ ਹੈ, ਉਹਦਾ ਪਹਿਲਾ ਏਮ ਕੀ ਹੁੰਦਾ ਹੈ? ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਹੜਾ ਵੀ ਕੋਈ ਸਟੂਡੈਂਟ ਐਡਮਿਸ਼ਨ ਲੈਂਦਾ, ਨਾ ਉਹ ਪੰਜਾਬੀ ਹੁੰਦਾ, ਨਾ ਹਰਿਆਣਵੀ ਹੁੰਦਾ, ਨਾ ਹਿਮਾਚਲੀ ਹੁੰਦਾ, ਨਾ ਸਿੱਖ ਹੁੰਦਾ, ਨਾ ਬੋਧ ਹੁੰਦਾ, ਨਾ ਈਸਾਈ ਹੁੰਦਾ। ਬਾਈ ਜੀ, ਸਟੂਡੈਂਟ ਹੁੰਦਾ, ਉਹਦਾ ਧਰਮ ਸਟੂਡੈਂਟ ਦਾ ਹੁੰਦਾ। ਇਸ ਕਰਕੇ ਸਟੂਡੈਂਟ ਦੀ ਪ੍ਰਮੋਸ਼ਨ, ਸਟੂਡੈਂਟ ਵੈਲਫੇਅਰ ਦੀ ਪ੍ਰਮੋਸ਼ਨ, ਪਲੇਸਮੈਂਟਸ ਦੀ ਪ੍ਰਮੋਸ਼ਨ, ਅਗਲਾ ਇਹੀ ਏਮ ਲੈ ਕੇ ਆਉਂਦਾ ਵੀ ਮੇਰੀ ਕੱਲ ਨੂੰ ਨੌਕਰੀ ਲੱਗੇ, ਮੇਰਾ ਘਰ ਚੱਲਦਾ ਹੋਵੇ। ਉਹਦੀ ਪ੍ਰਮੋਸ਼ਨ ਵਾਸਤੇ ਪਲੇਸਮੈਂਟ ਸੈੱਲ ਲੈ ਕੇ ਆਵਾਂਗੇ ਪੰਜਾਬ ਯੂਨੀਵਰਸਿਟੀ ਦੇ ਵਿੱਚ। ਐਸਓਆਈ ਪਾਰਟੀ ਨੇ ਪਹਿਲਾਂ ਵੀ ਡਿਲੀਵਰ ਕਰਕੇ ਵਿਖਾਇਆ, ਇਸ ਵਾਰੀ ਜ਼ਿਆਦਾ ਡਿਲੀਵਰ ਕਰਕੇ ਵਿਖਾਊਗੀ। ਤੇ ਮੈਂ ਸਾਰਿਆਂ ਨੂੰ ਆਸ਼ਵਾਸਨ ਵੀ ਦੇਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, SOI council and SOI party Punjab university ਦੀ ਇੱਕ ਨਵੀਂ ਤੇ ਬੈਟਰ ਪਲੇਸ ਬਣਾਊਗੀ।
ਆਪਣੀ ਜਿਹੜੀ ਹੈ ਉਹ ਦਾਅਵੇ ਰੱਖ ਰਹੇ ਨੇ। ਹਾਲਾਂਕਿ ਕੁਝ ਹੀ ਦੇਰ 'ਚ ਪਤਾ ਲੱਗ ਜੂਗਾ ਕਿ ਆਖਿਰਕਾਰ ਇੱਥੇ ਜਿਹੜੇ ਰਿਪਰੈਜ਼ੈਂਟੇਟਿਵ ਨੇ ਉਹ ਜਿੱਤਦੇ ਨੇ, President, vice president, secretary, general secretary ਕੌਣ ਬਣਦਾ ਹੈ, ਉਹ ਤਾਂ ਜਦ ਪਿਟਾਰਾ ਖੁੱਲੂਗਾ ਤਾਂ ਹੀ ਪਤਾ ਲੱਗੂਗਾ। ਪਰ ਪਾਰਟੀਆਂ ਦੇ ਸਾਰਿਆਂ ਦੇ ਆਪਣੇ ਆਪਣੇ ਦਾਅਵੇ ਨੇ, ਆਪਣੇ ਆਪਣੇ ਸਾਰੇ ਸਟੂਡੈਂਟਸ ਨੇ ਮੁੱਦੇ ਨੇ। ਜੀ।
ਜੀ ਬਜ਼ਮ, ਕੀ ਕੁਝ ਜਾਣਕਾਰੀ ਮਿਲ ਸਕੀ ਹੈ ਕਿ ਇਲੈਕਸ਼ਨ ਦਾ ਕੰਮ ਪੂਰਾ ਹੋ ਚੁੱਕਿਆ ਹੈ, ਚੋਣਾਂ ਦਾ ਕੰਮ ਪੂਰਾ ਹੋ ਚੁੱਕਿਆ ਹੈ, ਗਿਣਤੀ ਹੁਣ ਸ਼ੁਰੂ ਹੋਣੀ ਹੈ 12 ਵਜੇ ਦੇ ਕਰੀਬ, ਪਰ VOTING percent ਦਾ ਕੁਝ ਪਤਾ ਚੱਲ ਸਕਿਆ? ਕਿਉਂਕਿ 52,000 ਤੋਂ ਵੱਧ ਜਿਹੜੇ ਵਿਦਿਆਰਥੀ ਦੱਸੇ ਜਾ ਰਹੇ ਨੇ, ਕਿ ਇਸ ਨੂੰ ਲੈ ਕੇ ਕੁਝ ਅੰਕੜੇ ਸਾਹਮਣੇ ਆ ਰਹੇ?
ਨਹੀਂ, ਫਿਲਹਾਲ ਦੇ ਲਈ ਹਲੇ ਕੋਈ ਇਹੋ ਜਿਹੀ ਚੀਜ਼ ਸਾਹਮਣੇ ਨਹੀਂ ਆਈ ਹੈ। ਉਹ ਸ਼ਾਮ ਨੂੰ ਜਦ VOTING ਸ਼ੁਰੂ ਹੋਏਗੀ, ਉਸੇ ਦੌਰਾਨ ਸ਼ਾਮ ਨੂੰ ਸਾਹਮਣੇ ਆਉਂਦੀ ਹੈ, ਕਿਉਂਕਿ ਸਟੇਟ ਦੀ ਰਾਜਧਾਨੀ ਹੈ ਤੇ ਇਹਦੇ ਨਾਲ ਅਸਰ ਬਹੁਤ ਪੈਂਦਾ ਹੈ ਪੰਜਾਬ ਤੇ ਵੀ ਤੇ ਹਰਿਆਣੇ ਤੇ ਵੀ। ਹਰਿਆਣੇ ਦੀ ਕਿਉਂਕਿ ਚੋਣਾਂ ਵੀ ਆ ਰਹੀਆਂ ਨੇ, ਇਸ ਕਰਕੇ ਉਹਦਾ ਵੀ ਇੱਕ ਅਸਰ ਪਏਗਾ। ਇਨਸੋ ਦੀ ਗੱਲ ਕਰ ਲਈਏ, ਆਈਐਸਓ ਦੀ ਗੱਲ ਕਰ ਲਈਏ, ਦੋਨੋਂ ਇਨੈਲੋ ਦੇ ਨਾਲ ਜਾਂ ਫਿਰ ਜੇ ਅਸੀਂ ਗੱਲ ਕਰੀਏ ਜੇਜੇਪੀ ਦੇ ਨਾਲ ਜੁੜੀਆਂ ਪਾਰਟੀਆਂ ਨੇ। ਜੇ ਅਸੀਂ ਗੱਲ ਕਰ ਲੈਂਦੇ ਹਾਂ ਕਾਂਗਰਸ ਦੀ ਤਾਂ ਐਨਐਸਯੂਆਈ ਨਾਲ ਜੁੜੀ ਹੋਈ ਹੈ। ਇਸ ਕਰਕੇ ਫਰਕ ਸਾਰੇ ਤੇ ਪੈਂਦਾ ਹੈ। ਪਰ ਫਿਲਹਾਲ ਦੇ ਲਈ ਕਿੰਨੀ VOTING ਹੋਈ ਹੈ, ਕਿੰਨੀ ਪਰਸੈਂਟੇਜ ਹੋਈ ਹੈ, ਉਹਦੇ ਬਾਰੇ ਹਲੇ ਜਾਣਕਾਰੀ ਨਹੀਂ। ਉਹ ਸ਼ਾਮ ਤੱਕ ਜਾਣਕਾਰੀ ਜਿਹੜੀ ਹੈ ਉਹ ਜ਼ਰੂਰ ਜਿਹੜਾ ਐਡਮਿਨਿਸਟ੍ਰੇਸ਼ਨ ਹੈ ਉਹ ਕੱਢ ਦਿੰਦਾ ਹੈ। ਜੀ।
ਬਜ਼ਮ, ਤੁਸੀਂ ਇਸ ਦੇ ਜਿਹੜੀਆਂ ਯੂਨੀਵਰਸਿਟੀ ਦੀਆਂ ਚੋਣਾਂ ਦੀ ਹਾਈਪ ਦੀ ਗੱਲ ਕੀਤੀ ਕਿ ਹਰਿਆਣਾ ਦੇ ਵਿੱਚ ਚੋਣਾਂ ਨੇ, ਪੰਜਾਬ ਦੇ ਸਟੂਡੈਂਟ ਵੱਡੀ ਗਿਣਤੀ ਵਿੱਚ ਇੱਥੋਂ ਆਉਂਦੇ ਨੇ, ਹਰਿਆਣਾ ਦੇ ਆਉਂਦੇ ਨੇ, ਹਿਮਾਚਲ ਤੋਂ ਆਉਂਦੇ ਨੇ, ਪਰ ਇੱਕ ਗੱਲ ਇਹ ਮੰਨੀ ਜਾ ਸਕਦੀ ਹੈ ਕਿ ਜਿਹੜੀਆਂ ਇਹ ਵਿਦਿਆਰਥੀ ਚੋਣਾਂ ਨੇ ਪੰਜਾਬ ਯੂਨੀਵਰਸਿਟੀ ਦੀਆਂ, ਕਿਤੇ ਨਾ ਕਿਤੇ ਜਿਹੜੀ ਇਹ ਸਿਆਸੀ ਨੇਤਾਵਾਂ ਦੇ ਲਈ ਇੱਕ ਨਰਸਰੀ ਦੇ ਤੌਰ ਤੇ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੋ ਸਕਦੀ, ਕਿਉਂਕਿ ਕਈ ਨੇਤਾ ਨੇ ਜਿਹੜੇ ਇੱਥੋਂ ਨਿਕਲੇ ਨੇ। ਸਵੇਰੇ ਤੁਸੀਂ ਇਹਦਾ ਇਤਿਹਾਸ ਵੀ ਦੱਸਿਆ। ਸੋ ਅਜਿਹੇ ਦੇ ਵਿੱਚ ਪੰਜਾਬ ਦੀ ਸਿਆਸਤ ਜਾਂ ਹਰਿਆਣਾ ਜਾਂ ਹਿਮਾਚਲ ਜਾਂ ਦੇਸ਼ ਦੀ ਸਿਆਸਤ ਲਈ ਇਹ ਚੋਣਾਂ ਕਿੰਨੀਆਂ ਅਹਿਮ ਨੇ?
ਦੇਖੋ, ਇਹ ਚੋਣਾਂ ਇਸ ਕਰਕੇ ਬਹੁਤ ਅਹਿਮ ਨੇ ਕਿਉਂਕਿ ਇੱਕ ਨਾਂ ਦਿੰਦੀਆਂ ਨੇ ਕਿਸੇ ਵੀ ਸਟੂਡੈਂਟ ਨੂੰ ਪੋਲਿਟਿਕਸ ਦੇ ਅੰਦਰ ਜੇ ਜਾਣਾ ਹੈ ਜਾਂ ਕਿਸੇ ਵੀ ਫੀਲਡ ਦੇ ਅੰਦਰ ਜਾਣਾ ਹੈ। ਪੰਜਾਬ ਯੂਨੀਵਰਸਿਟੀ ਦੇ ਉਹ ਬੋਰਡ 'ਚ ਜਿਹੜਾ ਅਸੀਂ ਸਵੇਰੇ ਦਿਖਾਇਆ ਸੀਗਾ, ਉਹ ਤੇ ਇਤਿਹਾਸ 'ਚ ਲਿਖਿਆ ਹੁੰਦਾ ਹੈ। ਚਾਹੇ ਕੁਲਜੀਤ ਸਿੰਘ ਨਾਗਰਾ ਦੀ ਗੱਲ ਕਰ ਲਈਏ, ਸਾਬਕਾ ਮੰਤਰੀ ਨੇ, ਉਹਨਾਂ ਦਾ ਨਾਂ ਅੱਜ ਵੀ ਲਿਖਿਆ ਹੋਇਆ ਹੈ। ਹੋਇਆ ਹੈ। ਸ਼ੁਰੂਆਤ ਜਿਹੜੀ ਉਹ ਸਟੂਡੈਂਟ ਪੋਲਿਟਿਕਸ ਤੋਂ ਹੁੰਦੀ ਹੈ, ਉਸ ਤੋਂ ਬਾਅਦ ਸ਼ੁਰੂਆਤ ਕਿਸ ਤਰੀਕੇ ਨਾਲ ਅੱਗੇ ਜਾਂਦੀ ਹੈ, ਬਹੁਤ ਸਾਰੀਆਂ ਚੀਜ਼ਾਂ ਅਹਿਮ ਹੁੰਦੀਆਂ ਨੇ। ਇੱਕ ਤਸਵੀਰ ਜ਼ਰੂਰ ਦਿਖਾ ਦੇਣਾ ਤੁਹਾਨੂੰ ਇੱਥੇ। ਇਹ ਤਸਵੀਰ ਮੇਰੇ ਸਾਹਮਣੇ ਆਈ ਹੈ ਕਿਉਂਕਿ ਇੱਥੇ ਇੱਕ ਹੋਰ ਸਟੂਡੈਂਟ ਨੇ, ਹਾਲਾਂਕਿ ਵੋਟ ਨਹੀਂ ਪਾ ਸਕੇ ਹੋ? ਨਹੀਂ। ਨਹੀਂ ਪਾ ਸਕੇ। ਚਲੋ, ਵੋਟ ਨਹੀਂ ਪਾ ਸਕੇ, ਗੱਲ ਵੀ ਨਹੀਂ ਕਰ ਸਕਦੇ ਨੇ, ਪਰ ਹਾਂ, ਸਭ ਤੋਂ ਵੱਡੀ ਗੱਲ ਹੈ ਕਿਉਂਕਿ ਸਟੂਡੈਂਟ ਨਰਸਰੀ ਦੀ ਗੱਲ ਕੀਤੀ ਜਾ ਰਹੀ ਸੀਗੀ, ABVP ਦੀ ਕਰ ਲਈਏ, NSUI ਦੀ ਕਰ ਲਈਏ, ਕਿਉਂਕਿ ਉਸ ਦੌਰਾਨ ਸੋਪੂ ਤੇ ਪੁਸੂ ਹੁੰਦੀਆਂ ਸੀਗੀਆਂ, ਜਿਨ੍ਹਾਂ ਚੋਂ ਪਹਿਲਾਂ ਇਹ ਸਾਰੇ ਲੀਡਰ ਸੀਗੇ, ਉਹਨਾਂ ਪਾਰਟੀਆਂ 'ਚ ਸੀਗੇ। ਉਸ ਤੋਂ ਬਾਅਦ ਪੋਲੀਟੀਕਲ ਪਾਰਟੀਆਂ ਦੇ ਇੱਕ ਵਿੰਗ ਆ ਗਏ, ਯੂਥ ਵਿੰਗ ਆ ਗਏ, ਚਾਹੇ NSUI ਦੀ ਗੱਲ ਕਰ ਲਈਏ, ਸੋਈ ਦੀ ਗੱਲ ਕਰ ਲਈਏ, ABVP ਦੀ ਗੱਲ ਕਰ ਲਈਏ, ਫਿਰ ਕਈ ਸਾਰੇ ਲੀਡਰ ਉੱਥੇ ਚਲੇ ਗਏ। ਉਸ ਤੋਂ ਬਾਅਦ ਜਿਹੜਾ ਹੈਗਾ ਅੱਗੇ ਵਧਦੇ ਰਹੇ ਨੇ। ਚਾਹੇ ਗੱਲ ਕਰ ਲਈਏ ਸੁਸ਼ਮਾ ਸਵਰਾਜ ਦੀ ਗੱਲ ਕਰ ਲਈਏ, ਉਹ ਪੰਜਾਬ ਯੂਨੀਵਰਸਿਟੀ ਦੇ ਵਿੱਚ ਕਾਫੀ ਐਕਟਿਵ ਜਿਹੜੇ ਉਹ ਨਜ਼ਰ ਆਉਂਦੇ ਸੀਗੇ। ਜੇ ਅਸੀਂ 1970s ਦੇ ਵਿੱਚ ਦੀ ਗੱਲ ਕਰ ਲਈਏ ਤਾਂ ਪਵਨ ਬੰਸਲ, ਜਿਹੜੇ ਸਾਬਕਾ ਕੇਂਦਰੀ ਮੰਤਰੀ ਰਹੇ ਨੇ, ਰੇਲ ਮੰਤਰੀ ਰਹੇ ਨੇ, ਉਹ ਜੁਆਇੰਟ ਸੈਕਟਰੀ ਪੰਜਾਬ ਯੂਨੀਵਰਸਿਟੀ ਦੇ ਅੰਦਰ ਬਣੇ ਸੀਗੇ। ਉਸ ਤੋਂ ਇਲਾਵਾ ਦੀਪਿੰਦਰ ਢਿੱਲੋਂ ਦੀ ਗੱਲ ਕਰ ਲਈਏ, ਉਹ ਪਾਰਟੀ 'ਚ ਕਾਫੀ ਐਕਟਿਵ ਸੀਗੇ, ਜਿਹੜੇ ਕਿ ਸਾਬਕਾ ਪੰਜਾਬ ਦੇ ਕਾਂਗਰਸ ਦੇ ਯੂਥ ਪ੍ਰਧਾਨ ਰਹੇ ਨੇ। ਦਲਵੀਰ ਗੋਲਡੀ ਦੀ ਗੱਲ ਕਰ ਲਈਏ, ਜਿਹੜੇ ਵਿਧਾਇਕ ਰਹਿ ਚੁੱਕੇ ਨੇ, ਉਹ ਇੱਥੋਂ ਪ੍ਰਧਾਨ ਰਹਿ ਚੁੱਕੇ ਨੇ। ਇਸ ਤਰੀਕੇ ਨਾਲ ਹੁਣ ਤਮਾਮ ਨਾਂ ਨੇ ਜਿਹੜੇ ਆਪਣੇ ਆਪਣੇ ਫੀਲਡ ਦੇ ਅੰਦਰ ਜਿਹੜਾ ਹੈ ਉਹ ਕਾਫੀ ਨਾਂ ਕਮਾ ਚੁੱਕੇ ਨੇ, ਸਿਰਫ ਇਸ ਕਰਕੇ ਕਿਉਂਕਿ ਜਿਹੜੀ ਪੋਲਿਟਿਕਸ ਹੈ, ਪੋਲਿਟਿਕਸ ਜਿਹੜੀ ਨਰਸਰੀ ਹੈ ਪੰਜਾਬ ਯੂਨੀਵਰਸਿਟੀ, ਉੱਥੋਂ ਉਹ ਸਿੱਖ ਕੇ ਗਏ ਨੇ। ਜੀ।
ਜੀ ਬਜ਼ਮ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਇਹ ਪੂਰੀ ਜਾਣਕਾਰੀ ਦੇਣ ਲਈ। ਤੁਸੀਂ ਲਗਾਤਾਰ ਆਪਣੀ ਨਜ਼ਰ ਜਿਹੜੀ ਇਹਨਾਂ ਚੋਣਾਂ ਤੇ ਬਣਾਈ ਰੱਖੋ, ਤੁਹਾਡੇ ਤੋਂ ਜਿਹੜਾ ਸਮੇਂ ਸਮੇਂ ਦੇ ਅਪਡੇਟ ਲੈਂਦੇ ਰਵਾਂਗੇ। ਸ਼ੁਰੂ ਕਰਦੇ ਅਗਲੀ ਖਬਰ ਦਾ। ਪੰਜਾਬ ਕੈਬਨਿਟ ਦੀ ਅੱਜ ਇੱਕ ਅਹਿਮ ਮੀਟਿੰਗ ਹੋਣ ਜਾ ਰਹੀ ਹੈ। ਥੋੜੀ ਦੇਰ ਦੇ ਵਿੱਚ ਸੀਐਮ ਰਹਾਇਸ਼ ਤੇ ਇਹ ਮੀਟਿੰਗ ਹੋਵੇਗੀ। ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਅਹਿਮ ਮੀਟਿੰਗ ਕੈਬਨਿਟ ਦੀ ਸੱਦੀ ਹੈ। ਕਈ ਮੁੱਦਿਆਂ ਤੇ ਅੱਜ।
ਹੋਣ ਦੀ ਦੀ ਗਈ ਇਸ ਲਈ ਅਹਿਮ ਮੰਨ ਜਾਂਦੀ ਹੈ ਕਿਉਂਕਿ ਹਾਲੇ ਕੱਲ ਹੀ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੈ ਉਹ ਖਤਮ ਹੋ ਕੇ ਹਟਿਆ, ਤਾਂ ਉਹਦੇ ਵਿੱਚ ਕਈ ਅਹਿਮ ਬਿੱਲ ਸਰਕਾਰ ਦੇ ਵੱਲੋਂ ਲਿਆਂਦੇ ਗਏ ਜੋ ਕਿ ਪਾਸ ਕੀਤੇ ਗਏ, ਸੋਧ ਬਿੱਲ ਪਾਸ ਕਰ ਦਿੱਤੇ ਗਏ, ਤਾਂ ਅੱਜ ਸੈਸ਼ਨ
ਜਿਹੜੇ ਫੈਕਲਟੀ ਹੈ ਉਹ ਡੀਆਰਸ ਦੇ ਲਈ ਬੁਲਾਇਆ ਜਾ ਰਿਹਾ ਹੈ ਤਾਂ ਕਿ ਜਿੰਨੇ ਵੀ ਇੱਥੇ ਸਟੂਡੈਂਟ ਨੇ ਜਾਂ ਜੋ ਵੀ ਲੋਕ ਨੇ ਉਹ ਜਦ ਪਹੁੰਚਣ ਤੇ ਉਹਨਾਂ ਦੀ ਜਿਹੜੀ ਕਾਊਂਟਿੰਗ ਹੈ ਉਹ ਸ਼ੁਰੂ ਕੀਤੀ ਜਾ ਸਕੇ। ਇਸ ਵਕਤ ਕੁਝ ਸਟੂਡੈਂਟ ਸਾਡੇ ਨਾਲ ਵੀ ਨੇ। ਵੋਟ ਪਾਏ ਹੋ ਤੁਸੀਂ ਕਿ ਹਲੇ ਵੋਟ ਤਾਂ ਪਾਤੀ ਹੋਣੀ?
ਜ਼ਰੂਰ ਪਾਤੀ ਬਈ ਵੋਟ ਜੀ।
ਕਿਸ ਮੁੱਦੇ ਤੇ ਪਾਈ ਵੋਟ?
ਬਾਈ ਜੀ, ਵੋਟ ਪਾਈ ਸਿਰਫ ਇੱਕੋ ਇੱਕ ਮੁੱਦੇ ਤੇ, ਸਟੂਡੈਂਟ ਵੈਲਫੇਅਰ ਤੇ, ਸਟੂਡੈਂਟ ਵੈਲਫੇਅਰ ਦੀ ਪ੍ਰਮੋਸ਼ਨ ਤੇ, ਜਿਹਨੂੰ ਕਿ ਸਿਰਫ ਸਿਰਫ ਪੰਜਾਬ ਯੂਨੀਵਰਸਿਟੀ ਦੇ ਵਿੱਚ ਇੱਕ ਆਮ ਸਟੂਡੈਂਟ ਤਰਨ ਸਿੱਧੂ ਨੇ ਪ੍ਰਮੋਸ਼ਨ ਕੀਤੀ। ਇਸ ਡਿਪਾਰਟਮੈਂਟ ਦੇ ਵਿੱਚੋਂ ਸਾਰਥਕ ਠੁਕਰਾਲ ਡੀਆਰ ਕੈਂਡੀਡੇਟ, ਉਹਨੇ ਪ੍ਰਮੋਸ਼ਨ ਕੀਤੀ। ਸਟੂਡੈਂਟ ਵੈਲਫੇਅਰ ਦੇ ਬੇਸ ਤੇ ਵੋਟ ਪਾਈ ਹੈ ਬਾਈ ਜੀ।
ਇਹ ਸਾਰਾ ਕੁਝ ਵੋਟ ਪਾਈ ਹੈ, ਪਰ ਫਿਲਹਾਲ ਦੇ ਲਈ ਲੱਗ ਰਿਹਾ ਕੋਈ ਅਸਰ ਹੋਏਗਾ? ਕਿਉਂਕਿ ਬੜੇ ਸਾਰੇ ਮੁੱਦੇ ਨੇ, ਸਭ ਤੋਂ ਵੱਡਾ ਮੁੱਦਾ ਤਾਂ ਪਲੇਸਮੈਂਟ ਦਾ।
ਬਾਈ ਜੀ, ਪਲੇਸਮੈਂਟ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਦੋਂ ਵੀ ਕੋਈ ਸਟੂਡੈਂਟ ਐਡਮਿਸ਼ਨ ਲੈਂਦਾ ਹੈ, ਉਹਦਾ ਪਹਿਲਾ ਏਮ ਕੀ ਹੁੰਦਾ ਹੈ? ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਹੜਾ ਵੀ ਕੋਈ ਸਟੂਡੈਂਟ ਐਡਮਿਸ਼ਨ ਲੈਂਦਾ, ਨਾ ਉਹ ਪੰਜਾਬੀ ਹੁੰਦਾ, ਨਾ ਹਰਿਆਣਵੀ ਹੁੰਦਾ, ਨਾ ਹਿਮਾਚਲੀ ਹੁੰਦਾ, ਨਾ ਸਿੱਖ ਹੁੰਦਾ, ਨਾ ਬੋਧ ਹੁੰਦਾ, ਨਾ ਈਸਾਈ ਹੁੰਦਾ। ਬਾਈ ਜੀ, ਸਟੂਡੈਂਟ ਹੁੰਦਾ, ਉਹਦਾ ਧਰਮ ਸਟੂਡੈਂਟ ਦਾ ਹੁੰਦਾ। ਇਸ ਕਰਕੇ ਸਟੂਡੈਂਟ ਦੀ ਪ੍ਰਮੋਸ਼ਨ, ਸਟੂਡੈਂਟ ਵੈਲਫੇਅਰ ਦੀ ਪ੍ਰਮੋਸ਼ਨ, ਪਲੇਸਮੈਂਟਸ ਦੀ ਪ੍ਰਮੋਸ਼ਨ, ਅਗਲਾ ਇਹੀ ਏਮ ਲੈ ਕੇ ਆਉਂਦਾ ਵੀ ਮੇਰੀ ਕੱਲ ਨੂੰ ਨੌਕਰੀ ਲੱਗੇ, ਮੇਰਾ ਘਰ ਚੱਲਦਾ ਹੋਵੇ। ਉਹਦੀ ਪ੍ਰਮੋਸ਼ਨ ਵਾਸਤੇ ਪਲੇਸਮੈਂਟ ਸੈੱਲ ਲੈ ਕੇ ਆਵਾਂਗੇ ਪੰਜਾਬ ਯੂਨੀਵਰਸਿਟੀ ਦੇ ਵਿੱਚ। ਐਸਓਆਈ ਪਾਰਟੀ ਨੇ ਪਹਿਲਾਂ ਵੀ ਡਿਲੀਵਰ ਕਰਕੇ ਵਿਖਾਇਆ, ਇਸ ਵਾਰੀ ਜ਼ਿਆਦਾ ਡਿਲੀਵਰ ਕਰਕੇ ਵਿਖਾਊਗੀ। ਤੇ ਮੈਂ ਸਾਰਿਆਂ ਨੂੰ ਆਸ਼ਵਾਸਨ ਵੀ ਦੇਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, SOI council and SOI party Punjab university ਦੀ ਇੱਕ ਨਵੀਂ ਤੇ ਬੈਟਰ ਪਲੇਸ ਬਣਾਊਗੀ।
ਆਪਣੀ ਜਿਹੜੀ ਹੈ ਉਹ ਦਾਅਵੇ ਰੱਖ ਰਹੇ ਨੇ। ਹਾਲਾਂਕਿ ਕੁਝ ਹੀ ਦੇਰ 'ਚ ਪਤਾ ਲੱਗ ਜੂਗਾ ਕਿ ਆਖਿਰਕਾਰ ਇੱਥੇ ਜਿਹੜੇ ਰਿਪਰੈਜ਼ੈਂਟੇਟਿਵ ਨੇ ਉਹ ਜਿੱਤਦੇ ਨੇ, President, vice president, secretary, general secretary ਕੌਣ ਬਣਦਾ ਹੈ, ਉਹ ਤਾਂ ਜਦ ਪਿਟਾਰਾ ਖੁੱਲੂਗਾ ਤਾਂ ਹੀ ਪਤਾ ਲੱਗੂਗਾ। ਪਰ ਪਾਰਟੀਆਂ ਦੇ ਸਾਰਿਆਂ ਦੇ ਆਪਣੇ ਆਪਣੇ ਦਾਅਵੇ ਨੇ, ਆਪਣੇ ਆਪਣੇ ਸਾਰੇ ਸਟੂਡੈਂਟਸ ਨੇ ਮੁੱਦੇ ਨੇ ਜੀ।
ਜੀ ਬਜ਼ਮ, ਕੀ ਕੁਝ ਜਾਣਕਾਰੀ ਮਿਲ ਸਕੀ ਹੈ ਕਿ ਇਲੈਕਸ਼ਨ ਦਾ ਕੰਮ ਪੂਰਾ ਹੋ ਚੁੱਕਿਆ ਹੈ, ਚੋਣਾਂ ਦਾ ਕੰਮ ਪੂਰਾ ਹੋ ਚੁੱਕਿਆ ਹੈ, ਗਿਣਤੀ ਹੁਣ ਸ਼ੁਰੂ ਹੋਣੀ ਹੈ 12 ਵਜੇ ਦੇ ਕਰੀਬ, ਪਰ VOTING percent ਦਾ ਕੁਝ ਪਤਾ ਚੱਲ ਸਕਿਆ? ਕਿਉਂਕਿ 52,000 ਤੋਂ ਵੱਧ ਜਿਹੜੇ ਵਿਦਿਆਰਥੀ ਦੱਸੇ ਜਾ ਰਹੇ ਨੇ, ਕਿ ਇਸ ਨੂੰ ਲੈ ਕੇ ਕੁਝ ਅੰਕੜੇ ਸਾਹਮਣੇ ਆ ਰਹੇ?
ਨਹੀਂ, ਫਿਲਹਾਲ ਦੇ ਲਈ ਹਲੇ ਕੋਈ ਇਹੋ ਜਿਹੀ ਚੀਜ਼ ਸਾਹਮਣੇ ਨਹੀਂ ਆਈ ਹੈ। ਉਹ ਸ਼ਾਮ ਨੂੰ ਜਦ VOTING ਸ਼ੁਰੂ ਹੋਏਗੀ, ਉਸੇ ਦੌਰਾਨ ਸ਼ਾਮ ਨੂੰ ਸਾਹਮਣੇ ਆਉਂਦੀ ਹੈ, ਕਿਉਂਕਿ ਸਟੇਟ ਦੀ ਰਾਜਧਾਨੀ ਹੈ ਤੇ ਇਹਦੇ ਨਾਲ ਅਸਰ ਬਹੁਤ ਪੈਂਦਾ ਹੈ ਪੰਜਾਬ ਤੇ ਵੀ ਤੇ ਹਰਿਆਣੇ ਤੇ ਵੀ। ਹਰਿਆਣੇ ਦੀ ਕਿਉਂਕਿ ਚੋਣਾਂ ਵੀ ਆ ਰਹੀਆਂ ਨੇ, ਇਸ ਕਰਕੇ ਉਹਦਾ ਵੀ ਇੱਕ ਅਸਰ ਪਏਗਾ। ਇਨਸੋ ਦੀ ਗੱਲ ਕਰ ਲਈਏ, ਆਈਐਸਓ ਦੀ ਗੱਲ ਕਰ ਲਈਏ, ਦੋਨੋਂ ਇਨੈਲੋ ਦੇ ਨਾਲ ਜਾਂ ਫਿਰ ਜੇ ਅਸੀਂ ਗੱਲ ਕਰੀਏ ਜੇਜੇਪੀ ਦੇ ਨਾਲ ਜੁੜੀਆਂ ਪਾਰਟੀਆਂ ਨੇ, ਜੇ ਅਸੀਂ ਗੱਲ ਕਰ ਲੈਂਦੇ ਹਾਂ ਕਾਂਗਰਸ ਦੀ ਤਾਂ ਐਨਐਸਯੂਆਈ ਨਾਲ ਜੁੜੀ ਹੋਈ ਹੈ। ਇਸ ਕਰਕੇ ਫਰਕ ਸਾਰੇ ਤੇ ਪੈਂਦਾ ਹੈ। ਪਰ ਫਿਲਹਾਲ ਦੇ ਲਈ ਕਿੰਨੀ VOTING ਹੋਈ ਹੈ, ਕਿੰਨੀ ਪਰਸੈਂਟੇਜ ਹੋਈ ਹੈ, ਉਹਦੇ ਬਾਰੇ ਹਲੇ ਜਾਣਕਾਰੀ ਨਹੀਂ। ਉਹ ਸ਼ਾਮ ਤੱਕ ਜਾਣਕਾਰੀ ਜਿਹੜੀ ਹੈ ਉਹ ਜ਼ਰੂਰ ਜਿਹੜਾ ਐਡਮਿਨਿਸਟ੍ਰੇਸ਼ਨ ਹੈ ਉਹ ਕੱਢ ਦਿੰਦਾ ਹੈ ਜੀ।
ਤੁਸੀਂ ਇਸ ਦੇ ਜਿਹੜੀਆਂ ਯੂਨੀਵਰਸਿਟੀ ਦੀਆਂ ਚੋਣਾਂ ਦੀ ਹਾਈਪ ਦੀ ਗੱਲ ਕੀਤੀ ਕਿ ਹਰਿਆਣਾ ਦੇ ਵਿੱਚ ਚੋਣਾਂ ਨੇ, ਪੰਜਾਬ ਦੇ ਸਟੂਡੈਂਟ ਵੱਡੀ ਗਿਣਤੀ ਵਿੱਚ ਇੱਥੋਂ ਆਉਂਦੇ ਨੇ, ਹਰਿਆਣਾ ਦੇ ਆਉਂਦੇ ਨੇ, ਹਿਮਾਚਲ ਤੋਂ ਆਉਂਦੇ ਨੇ, ਪਰ ਇੱਕ ਗੱਲ ਇਹ ਮੰਨੀ ਜਾ ਸਕਦੀ ਹੈ ਕਿ ਜਿਹੜੀਆਂ ਇਹ ਵਿਦਿਆਰਥੀ ਚੋਣਾਂ ਨੇ ਪੰਜਾਬ ਯੂਨੀਵਰਸਿਟੀ ਦੀਆਂ, ਕਿਤੇ ਨਾ ਕਿਤੇ ਜਿਹੜੀ ਇਹ ਸਿਆਸੀ ਨੇਤਾਵਾਂ ਦੇ ਲਈ ਇੱਕ ਨਰਸਰੀ ਦੇ ਤੌਰ ਤੇ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੋ ਸਕਦੀ, ਕਿਉਂਕਿ ਕਈ ਨੇਤਾ ਨੇ ਜਿਹੜੇ ਇੱਥੋਂ ਨਿਕਲੇ ਨੇ। ਸਵੇਰੇ ਤੁਸੀਂ ਇਹਦਾ ਇਤਿਹਾਸ ਵੀ ਦੱਸਿਆ। ਸੋ ਅਜਿਹੇ ਦੇ ਵਿੱਚ ਪੰਜਾਬ ਦੀ ਸਿਆਸਤ ਜਾਂ ਹਰਿਆਣਾ ਜਾਂ ਹਿਮਾਚਲ ਜਾਂ ਦੇਸ਼ ਦੀ ਸਿਆਸਤ ਲਈ ਇਹ ਚੋਣਾਂ ਕਿੰਨੀਆਂ ਅਹਿਮ ਨੇ?
ਦੇਖੋ, ਇਹ ਚੋਣਾਂ ਇਸ ਕਰਕੇ ਬਹੁਤ ਅਹਿਮ ਨੇ ਕਿਉਂਕਿ ਇੱਕ ਨਾਂ ਦਿੰਦੀਆਂ ਨੇ ਕਿਸੇ ਵੀ ਸਟੂਡੈਂਟ ਨੂੰ ਪੋਲਿਟਿਕਸ ਦੇ ਅੰਦਰ ਜੇ ਜਾਣਾ ਹੈ ਜਾਂ ਕਿਸੇ ਵੀ ਫੀਲਡ ਦੇ ਅੰਦਰ ਜਾਣਾ ਹੈ। ਪੰਜਾਬ ਯੂਨੀਵਰਸਿਟੀ ਦੇ ਉਹ ਬੋਰਡ 'ਚ ਜਿਹੜਾ ਅਸੀਂ ਸਵੇਰੇ ਦਿਖਾਇਆ ਸੀਗਾ, ਉਹ ਤੇ ਇਤਿਹਾਸ 'ਚ ਲਿਖਿਆ ਹੁੰਦਾ ਹੈ। ਚਾਹੇ ਕੁਲਜੀਤ ਸਿੰਘ ਨਾਗਰਾ ਦੀ ਗੱਲ ਕਰ ਲਈਏ, ਸਾਬਕਾ ਮੰਤਰੀ ਨੇ, ਉਹਨਾਂ ਦਾ ਨਾਂ ਅੱਜ ਵੀ ਲਿਖਿਆ ਹੋਇਆ ਹੈ। ਹੋਇਆ। ਸ਼ੁਰੂਆਤ ਜਿਹੜੀ ਉਹ ਸਟੂਡੈਂਟ ਪੋਲਿਟਿਕਸ ਤੋਂ ਹੁੰਦੀ ਹੈ, ਉਸ ਤੋਂ ਬਾਅਦ ਸ਼ੁਰੂਆਤ ਕਿਸ ਤਰੀਕੇ ਨਾਲ ਅੱਗੇ ਜਾਂਦੀ ਹੈ, ਬਹੁਤ ਸਾਰੀਆਂ ਚੀਜ਼ਾਂ ਅਹਿਮ ਹੁੰਦੀਆਂ ਨੇ। ਇੱਕ ਤਸਵੀਰ ਜ਼ਰੂਰ ਦਿਖਾ ਦੇਣਾ ਤੁਹਾਨੂੰ ਇੱਥੇ, ਇਸ ਤਸਵੀਰ ਮੇਰੇ ਸਾਹਮਣੇ ਆਈ ਹੈ ਕਿਉਂਕਿ ਇੱਥੇ ਇੱਕ ਹੋਰ ਸਟੂਡੈਂਟ ਨੇ, ਹਾਲਾਂਕਿ ਵੋਟ ਨਹੀਂ ਪਾ ਸਕੇ ਹੋ? ਨਹੀਂ ਪਾ ਸਕੇ। ਚਲੋ, ਵੋਟ ਨਹੀਂ ਪਾ ਸਕੇ, ਗੱਲ ਵੀ ਨਹੀਂ ਕਰ ਸਕਦੇ ਨੇ, ਪਰ ਹਾਂ, ਸਭ ਤੋਂ ਵੱਡੀ ਗੱਲ ਹੈ ਕਿਉਂਕਿ ਸਟੂਡੈਂਟ ਨਰਸਰੀ।